ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੜੀ ਖੁਸ਼ੀ ਦੀ ਗੱਲ ਹੁੰਦੀ ਆ ਜਦੋਂ ਕੋਈ ਆਪਣੀ ਪੰਜਾਬੀ ਕਵਿਤਾ, ਪੰਜਾਬੀ ਮਾਂ ਬੋਲੀ ਦੇ ਵਿੱਚ ਕੋਈ ਨਵਾਂ ਉਚਰਨ ਦੀ ਕੋਸ਼ਿਸ਼ ਕਰਦਾ। ਤੇ ਮਲਵਿੰਦਰ ਸੰਧੂ ਦਾ ਧੰਨਵਾਦ ਸਭ ਤੋਂ ਪਹਿਲਾਂ ਕਿ ਕਿਉਂਕਿ ਮੇਰਾ ਮਿੱਤਰ ਆ, ਪਿਛਲੇ ਆਪਾਂ ਪਰੇ 10 ਸਾਲ ਤੋਂ ਇਕੱਠੇ, ਤੇ ਜਦੋਂ ਇਹ ਚੀਜ਼ਾਂ ਜੁੜਦੀਆਂ ਆ, ਜਦੋਂ ਇਹ ਚੀਜ਼ਾਂ ਹੁੰਦੀਆਂ ਤੇ ਇੱਕ ਇਤਫਾਕ ਹੁੰਦਾ। 4 ਕੁ ਸਾਲ ਪਹਿਲਾਂ ਹੀ ਮੇਰੇ ਕੋਲ ਆਇਆ ਕਿ ਆਪਾਂ ਕੁਛ ਕਰੀਏ, ਤੇ ਉਹ ਕਰਦੇ ਕਰਦੇ ਕਿਤਾਬ ਪਹਿਲਾਂ ਖੋਰ ਫਿਰ ਹੋਕ ਤੇ ਜ਼ਿੰਦਗੀ ਇਕ ਰੰਗਮੰਚ ਜਿਹੜੀ ਸਾਹਮਣੇ ਆਈ ਆ। ਬੜੀ ਮਿਹਨਤ ਆ ਮਲਵਿੰਦਰ ਦੀ ਇਹਦੇ ਵਿੱਚ, ਬੜਾ ਕੁਛ ਉਹਨੇ ਸਿੱਖਿਆ, ਬੜਾ ਕੁਛ ਨਵਾਂ ਹਰ ਵਾਰੀ ਢਾਹ ਕੇ ਨਵਾਂ ਬਣਾਉਣਾ, ਇਹ ਉਹਦੀ ਬੜੀ ਖੂਬੀ ਆ ਮਲਵਿੰਦਰ ਦੀ ਇਹ। ਤੇ ਸਾਡੇ ਵੱਲੋਂ ਹਮੇਸ਼ਾ ਚੜ੍ਹਦੀ ਕਲਾ ਤੇ ਸਾਡੇ ਵੱਲੋਂ ਇਹੀ ਦੁਆ ਕਿ ਪਰਮਾਤਮਾ ਉਹਦੀ ਕਲਮ ਨੂੰ ਏਦਾਂ ਹੀ ਲਾਗ ਭਾਗ ਲਾਈ ਰੱਖਣ ਤੇ ਕੁਛ ਹੋਰ ਨਵਾਂ ਹਰ ਸਾਲ ਹਰ ਜਗ੍ਹਾ ਦੇ ਉੱਤੇ ਕੁਛ ਨਵਾਂ ਹੋਰ ਲੈ ਕੇ ਆਉਣ।
ਜੀ, ਮੇਰੇ ਵੱਲੋਂ ਸਾਰੇ ਪੰਜਾਬੀ ਦੇ ਨਾਲ ਪਿਆਰ ਕਰਨ ਵਾਲੇ ਸਰੋਤੇ ਸੱਜਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਤੁਹਾਡਾ ਹਰਿੰਦਰ ਸਿੰਘ ਜੀ, ਤੁਸੀਂ ਕਿਸੇ ਦੀ ਵੀ ਆਵਾਜ਼ ਜਿਹੜੀ ਆ ਉਹਨੂੰ ਸਾਰਿਆਂ ਤੱਕ ਪਹੁੰਚਾਉਂਦੇ ਹੋ, ਇਹ ਬੜਾ ਵੱਡਾ ਕੰਮ ਕਰਦੇ ਹੋ ਤੁਸੀਂ। ਕੋਈ ਵੀ ਇਵੈਂਟ ਜਿਹੜਾ ਉਹਨੂੰ ਖਾਲੀ ਨਹੀਂ ਜਾਣ ਦਿੰਦੇ। ਤੁਹਾਨੂੰ ਅੱਜ ਪਤਾ ਮਾਲਵਿੰਦਰ ਸੰਧੂ, ਉਹਨਾਂ ਦੀ ਪੁਸਤਕ ਰੰਗਮੰਚ, I think, ਹਾਂਜੀ, ਰੰਗਮੰਚ ਜਿਹੜੀ ਆ ਉਹ ਰਿਲੀਜ਼ ਹੋਣ ਜਾ ਰਹੀ ਆ ਤੇ ਮਾਲਵਿੰਦਰ ਸੰਧੂ ਤੇ ਪਲੱਸ ਉਹਦੇ ਜਿਹੜੇ ਨਜ਼ਦੀਕੀ ਸੱਜਣ ਪਿਆਰੇ ਆ, ਪੰਜਾਬੀ ਨਾਲ ਪਿਆਰ ਕਰਨ ਵਾਲੇ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੇਰੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੌਂਸਲਰ ਮਨਿੰਦਰ ਸਿੰਘ, ਬਲੈਕਟਾਊਨ ਸਿਟੀ ਕੌਂਸਲ ਤੋਂ, ਔਰ ਅੱਜ ਅਸੀਂ ਬਲੈਕਟਾਊਨ ਲਾਇਬ੍ਰੇਰੀ ਵਿੱਚ ਇਕੱਠੇ ਹੋਏ ਹਾਂ। ਇੱਕ ਬਹੁਤ ਵਧੀਆ ਉਪਰਾਲਾ ਹੈਗਾ ਸਾਡੇ ਛੋਟੇ ਵੀਰ ਮਲਵਿੰਦਰ ਸਿੰਘ ਸੰਧੂ, ਇਹਨਾਂ ਨੇ ਇੱਕ ਕਿਤਾਬ ਲਿਖੀ ਆਪਣੀ ਜ਼ਿੰਦਗੀ ਦੇ ਸਾਰੇ ਵਲਵਲੇ, ਜਿਹੜਾ ਕਿ ਜ਼ਿੰਦਗੀ ਇਕ ਰੰਗਮੰਚ। ਸੋ ਉਹਦੀ ਅਸੀਂ ਘੁੰਡ ਚੁਕਾਈ ਕਰਨ ਲੱਗੇ ਹਾਂ, ਸਾਰੀ ਸੰਗਤ ਇਕੱਠੀ ਹੋ ਰਹੀ ਆ। ਸੋ ਮੈਂ ਉਹਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਨੌਜਵਾਨ ਨੂੰ ਕਿ ਇਸੇ ਤਰ੍ਹਾਂ ਆਪਣਾ ਜੋ ਵੀ ਵਲਵਲੇ ਹੈਗੇ ਆ ਉਹ ਕਲਮਬੰਦ ਕਰਦੇ ਰਹਿਣ। ਸਾਰੀ ਕਮਿਊਨਿਟੀ ਨੂੰ ਵੀ ਹੈ ਕਿ ਆਪਾਂ ਸਪੋਰਟ ਕਰੀਏ ਜਿਹੜੇ ਵੀ ਨੌਜਵਾਨ ਇਸ ਤਰ੍ਹਾਂ ਅੱਗੇ ਆ ਰਹੇ ਆ। ਸੋ ਬਹੁਤ ਬਹੁਤ ਧੰਨਵਾਦ, thank you.
ਬੜੀ ਖੁਸ਼ੀ ਦੀ ਗੱਲ ਆ ਕਿ ਆਸਟ੍ਰੇਲੀਆ ਦੇ ਵਿੱਚ ਇੱਕ ਹੋਰ ਕਵੀ ਜਨ ਸਰਦਾਰ ਮਲਵਿੰਦਰ ਸਿੰਘ ਸੰਧੂ ਜੀ ਆਪਣੀ ਕਵਿਤਾਵਾਂ ਦੀ ਕਿਤਾਬ ਜ਼ਿੰਦਗੀ ਇਕ ਰੰਗਮੰਚ ਲੋਕ ਅਰਪਣ ਕਰਨ ਦਾ ਸਮਾਰੋਹ ਇੱਥੇ ਕੀਤਾ ਜਾ ਰਿਹਾ ਆਪਣਾ ਬਲੈਕ ਟਾਊਨ ਸਿਡਨੀ ਦੀ ਲਾਇਬ੍ਰੇਰੀ ਦੇ ਵਿੱਚ। ਤੇ ਇਹਨਾਂ ਨੂੰ ਸਾਡੇ ਵੱਲੋਂ ਤਹਿ ਦਿਲੋਂ ਵਧਾਈਆਂ। ਤੇ ਕਿਤਾਬ ਅਜੇ ਪੜ੍ਹਾਂਗੇ, ਫਿਰ ਪਤਾ ਲੱਗੇਗਾ ਵੀ ਇਹਦੇ ਵਿੱਚ ਕੀ ਕੁਝ ਆ। ਤੇ ਕਵਿਤਾ ਜਿਹੜੀ ਹੈ, ਕਵਿਤਾ ਕੋਈ ਸਿੱਖਿਆ ਨਹੀਂ ਆਉਂਦੀ, ਇਹ ਰੱਬ ਦੀ ਦਾਤ ਹੁੰਦੀ ਹੈ, ਇਹ ਰੱਬ ਵੱਲੋਂ ਬਖਸ਼ਿਸ਼ ਹੁੰਦੀ ਹੈ। ਤੇ ਪ੍ਰੋਫੈਸਰ ਪੂਰਨ ਸਿੰਘ ਹੋਰੀਂ ਕਹਿੰਦੇ, ਪਿਆਰ ਵਿੱਚ ਮੋਏ ਬੰਦਿਆਂ ਦੀ ਬੋਲ ਹੀ ਕਵਿਤਾ ਹੈ। ਸੋ ਕੋਈ ਕਿਸੇ ਨੂੰ ਸੰਸਾਰ ਦਾ ਪਿਆਰ ਹੋ ਜਾਂਦਾ ਹੈ, ਕਿਸੇ ਨੂੰ ਨਿਰੰਕਾਰ ਦਾ ਤੇ ਕਿਸੇ ਨੂੰ ਆਪਣੇ ਪਰਿਵਾਰ ਦੇ ਨਾਲ। ਤੇ ਉਹ ਪਿਆਰ ਦੇ ਵਿੱਚ ਜਦੋਂ ਕਿਤੇ ਵਿਛੋੜਾ ਆਉਂਦਾ, ਉਦੋਂ ਮਨੁੱਖ ਉਦਾਸੀ ਦੇ ਵਿੱਚ ਉਹਨੂੰ ਕਵਿਤਾ ਉਤਰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਇਸੇ ਤਰ੍ਹਾਂ ਹੀ ਸਿੱਖ ਸਾਹਿਤਕਾਰ, ਪੰਜਾਬੀ ਦੇ ਲੇਖਕ ਜਿਹੜੇ ਨੇ, ਉਹ ਨਵੀਆਂ ਨਵੀਆਂ ਕਿਤਾਬਾਂ ਲੈ ਕੇ ਪੰਜਾਬੀ ਮਾਂ ਬੋਲੀ ਦਾ ਭਰਪੂਰ ਕਰਦੇ ਰਹਿਣ।
ਅਸੀਂ ਸਾਰੇ ਮਾਲਵਿੰਦਰ ਸਿੰਘ ਸੰਧੂ ਦੀ ਨਵੀਂ ਕਿਤਾਬ ਜ਼ਿੰਦਗੀ ਇੱਕ ਰੰਗਮੰਚ ਹੈ, ਉਸ ਦੇ ਘੁੰਡ ਚੁਕਾਈ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ। ਸਾਡੀ ਪਰਮਾਤਮਾ ਅੱਗੇ ਅਰਦਾਸ ਹੈ, ਇਸ ਦੀ ਲੇਖਣੀ ਹੋਰ ਵੀ ਚੰਗੀ ਬਣੇ, ਅੱਗੇ ਅੱਗੇ ਤੋਂ ਵੀ ਇਸ ਨੂੰ ਪਰਮਾਤਮਾ ਚੰਗਾ ਲਿਖਣ ਦੀ ਤਾਕਤ ਬਖਸ਼ੇ।
ਅੱਜ ਬੜਾ ਹੀ ਖੁਸ਼ੀ ਦਾ ਮੌਕਾ ਜੀ। ਅਸੀਂ ਸਰਦਾਰ ਮਾਲਵਿੰਦਰ ਸਿੰਘ ਸੰਧੂ ਜੀ ਦੀ ਪੁਸਤਕ ਜ਼ਿੰਦਗੀ ਇੱਕ ਰੰਗਮੰਚ, ਇਸ ਦੇ ਲੋਕ ਅਰਪਣ ਤੇ ਅਸੀਂ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਸਮਾਜ ਜਿਹੜਾ ਹੈ, ਸਾਹਿਤ ਹੈ ਜਿਹੜਾ, ਉਹ ਸਮਾਜ ਦਾ ਸ਼ੀਸ਼ਾ ਹੁੰਦਾ ਹੈ। ਇਸ ਦੇ ਵਿੱਚ ਉਹਨਾਂ ਨੇ ਆਪਣੇ ਵਲਵਲੇ, ਆਪਣੀਆਂ ਜੋ ਭਾਵਨਾਵਾਂ ਨੇ, ਉਹਨਾਂ ਨੂੰ ਪ੍ਰਗਟ ਕੀਤਾ ਹੈ। ਤੇ ਹੁਣ ਅਸੀਂ ਦੇਖਦੇ ਹਾਂ ਵੀ ਇਹ ਕਿੱਥੇ ਤੱਕ ਇਹਨਾਂ ਦੀ, ਕਿਉਂਕਿ ਇਹਨਾਂ ਦੀ ਪਹਿਲੀ ਇਹ ਪੁਸਤਕ ਹੈ। ਇਹਨਾਂ ਨੇ ਬੜੇ ਵਧੀਆ ਇਨਸਾਨ ਨੇ ਇਹ। ਮੈਂ ਪਹਿਲੀ ਵਾਰ ਇਹਨਾਂ ਕੋਲ ਇੱਥੇ ਮਿਲਣ ਆਇਆ ਇਹਨਾਂ ਨੂੰ, ਤੇ ਮੈਨੂੰ ਮਹਿਸੂਸ ਹੁੰਦਾ ਵੀ ਇੱਥੇ ਸਾਰੇ ਸਾਡੇ ਜਿਹੜੇ ਸਾਹਿਤਕਾਰ ਜਾਂ ਦਰਸ਼ਕ ਭਰਾ ਨੇ, ਉਹ ਇਸ ਦਾ ਪੁਸਤਕ ਦਾ ਆਨੰਦ ਵੀ ਮਾਣਨਗੇ ਤੇ ਇਸ ਨੂੰ ਜੀ ਆਇਆਂ ਵੀ ਕਹਿਣਗੇ।
ਅੱਜ ਮੈਨੂੰ ਇੱਕ ਬਹੁਤ ਵਧੀਆ ਮੌਕਾ ਮਿਲਿਆ ਹੈ। ਪੰਜਾਬੀ ਦੀ ਇੱਕ ਪੁਸਤਕ ਰਿਲੀਜ਼ ਹੋ ਰਹੀ ਹੈ ਮਲਵਿੰਦਰ ਸੰਧੂ ਦੀ। ਇਹ ਅੱਛੇ ਰਾਈਟਰ ਨੇ, ਲਿਖ ਲਿਖ ਕੇ ਇਹਨਾਂ ਨੇ ਬਹੁਤ ਦੇਰ ਦਾ ਰੱਖਿਆ, ਲੇਕਿਨ ਅੱਜ ਇਹਨਾਂ ਦਾ ਪਲੇਠਾ ਸੰਗ੍ਰਹਿ ਆ ਰਿਹਾ ਹੈ, ਜ਼ਿੰਦਗੀ ਇੱਕ ਰੰਗਮੰਚ। ਆਪਾਂ ਸਾਰੇ ਜਾਣਦੇ ਹਾਂ ਕਿ ਰੰਗਮੰਚ ਦੇ ਉੱਤੇ ਹੀ ਆਪਾਂ ਸਟੇਜ ਤੇ ਪਰਫਾਰਮ ਕਰਦੇ ਹਾਂ, ਜਿੱਦਾਂ ਸ਼ੇਕਸਪੀਅਰ ਨੇ ਵੀ ਕਿਹਾ, "It is a stage." ਇਸੇ ਤਰ੍ਹਾਂ ਦੀ ਇਹਦੀ ਵੀ, ਇਸ ਕਿਤਾਬ ਦੇ ਵਿੱਚ ਵੀ ਇੱਦਾਂ ਦੀਆਂ ਭਾਵਨਾਵਾਂ ਹੋਣਗੀਆਂ ਵੀ ਆਪਾਂ ਇਸ ਰੰਗਮੰਚ ਦੇ ਖਿਡਾਰੀ ਹਾਂ। ਤੇ ਅਸੀਂ ਇਹਨਾਂ ਨੂੰ, ਮਲਵਿੰਦਰ ਸੰਧੂ ਸਾਹਿਬ ਨੂੰ ਬਹੁਤ ਵਧਾਈ ਦਿੰਦੇ ਹਾਂ ਕਿ ਇਹ ਕਿਤਾਬ ਬਹੁਤ ਮਕਬੂਲ ਹੋਵੇ ਇਹਨਾਂ ਦੇ ਵਿੱਚ ਤੇ ਸਾਰਿਆਂ ਨੂੰ ਵਧਾਈ ਹੋਵੇ।
ਮਲਵਿੰਦਰ ਸਿੰਘ ਸੰਧੂ ਦੀ ਅੱਜ ਕਿਤਾਬ ਜਿਹੜੀ ਹੈਗੀ ਆ, ਜ਼ਿੰਦਗੀ ਇੱਕ ਰੰਗਮੰਚ, ਇਹ ਲੋਕ ਅਰਪਣ ਹੋ ਰਹੀ ਹੈਗੀ ਆ। ਤੇ ਮੈਨੂੰ ਯਾਦ ਆ, ਜਦੋਂ ਬੁੱਕ ਛਪਾਉਣ ਤੋਂ ਪਹਿਲਾਂ ਮਲਵਿੰਦਰ ਨੂੰ ਮੈਂ ਮਾਸਟਰ ਪਾਰਕ ਮਿਲਿਆ ਸੀ ਤੇ ਉਦੋਂ ਇਹਨੇ ਮੇਰੇ ਨਾਲ ਗੱਲ ਕੀਤੀ ਸੀ ਕਿ ਮੈਂ ਵੀ ਬੁੱਕ ਲਿਖੀ। ਜਦੋਂ ਕਵਿਤਾ ਦੀ ਗੱਲ ਹੋਣ ਲੱਗੀ ਤੇ ਅਸੀਂ ਆਪਸ ਵਿੱਚ ਗੱਲ ਕੀਤੀ ਤੇ ਉਸ ਵੇਲੇ ਇਹ ਕਹਿੰਦਾ ਸੀ, ਮੈਨੂੰ ਪਤਾ ਨਹੀਂ ਜੀ, ਮਤਲਬ ਵੀ ਕਿੱਦਾਂ ਮੈਂ ਕਿਤਾਬ ਛਾਪਾਂ। ਤੇ ਉਹ ਬਹੁਤ ਸਾਰੀਆਂ ਸਾਡੀ ਆਪਸ ਵਿੱਚ ਗੱਲਬਾਤ ਹੋਈ। ਉਸ ਤੋਂ ਬਾਅਦ ਇਹਨੇ ਕਿਤਾਬ ਛਪਵਾਈ ਤੇ ਜਦੋਂ ਮੈਨੂੰ ਮੈਸੇਜ ਮਿਲਿਆ ਤੇ ਮਲਵਿੰਦਰ ਕਿਤਾਬ ਛਾਪ ਰਿਹਾ ਪੋਇਟਰੀ ਦੀ, ਤੇ ਬਹੁਤ ਵਧੀਆ ਲੱਗਿਆ। ਮਲਵਿੰਦਰ ਨੂੰ ਬਹੁਤ ਬਹੁਤ ਵਧਾਈਆਂ।
ਮੈਂ ਜੀ ਇੱਕ ਲਿਖਾਰੀ ਹਾਂ, ਮੇਰਾ ਨਾਮ ਜਸਕੀਰਤ ਆ ਤੇ ਹਾਲੇ ਤੱਕ ਆਪਾਂ ਕਿਤਾਬ ਕੋਈ ਛਾਪੀ ਨਹੀਂ, ਪਰ ਪਹਿਲੀ ਵਾਰੀ ਮੈਂ ਲੋਕ ਅਰਪਣ ਸਮਾਰੋਹ ਤੇ ਪਹੁੰਚਿਆ ਵਾਂ। ਇਹ ਹੈਗਾ ਬਾਈ ਜੀ ਮਾਲਵਿੰਦਰ ਸਿੰਘ ਸੰਧੂ ਦੀ ਲਿਖੀ ਕਿਤਾਬ ਆ, ਜ਼ਿੰਦਗੀ ਇੱਕ ਰੰਗਮੰਚ। ਜ਼ਿੰਦਗੀ ਚੌਂਕ ਕੀਰਤਨਾਂ ਕਾ ਮੇਲਾ, ਜ਼ਿੰਦਗੀ ਜੱਗ ਜੰਕਸ਼ਨ ਰੇਲਾਂ ਦਾ, ਇਦਾਂ ਦੇ ਆਪਾਂ ਗਾਣੇ ਸੁਣਦੇ ਆਏ ਹਾਂ। ਉਸੇ ਟੌਪਿਕ ਦੇ ਉੱਤੇ ਗਏ ਆ ਤੇ ਬਾਈ ਜੀ ਉਹਨਾਂ ਤੋਂ ਜਿੱਦਾਂ ਦੱਸ ਰਹੇ ਸੀਗੇ ਕਿ ਉਹਨਾਂ ਨੇ ਹਰ ਤਰ੍ਹਾਂ ਦੇ ਜਜ਼ਬਾਤ ਵਿੱਚ ਕਵਰ ਕਰੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਾਲਵਿੰਦਰ ਸਿੰਘ ਸੰਧੂ ਸਿਡਨੀ ਤੋਂ।
ਜ਼ਿੰਦਗੀ ਇੱਕ ਰੰਗਮੰਚ ਕਿਤਾਬ ਲੈ ਕੇ ਆ ਰਿਹਾ ਤੁਹਾਡੇ ਸਾਹਮਣੇ। ਤੇ ਪਹਿਲਾਂ ਤਾਂ ਸਾਰੇ ਆਏ ਸੱਜਣਾਂ ਦਾ ਧੰਨਵਾਦ, ਸਾਰਿਆਂ ਦਾ ਜੀ ਆਇਆਂ ਨੂੰ। ਤੇ ਇਸ ਕਿਤਾਬ 'ਚ ਤੁਹਾਨੂੰ ਹਰ ਤਰ੍ਹਾਂ ਦੀ ਕਵਿਤਾਵਾਂ ਪੜ੍ਹਨ ਨੂੰ ਮਿਲਣਗੀਆਂ, ਜਿਸ 'ਚ ਮੈਂ ਜ਼ਿੰਦਗੀ ਦੇ ਰੰਗ ਲਿਖੇ ਨੇ, ਭਾਵੇਂ ਧਰਮ ਹੈ, ਭਾਵੇਂ ਕੋਈ ਮਾਂ ਦਾ ਪਿਆਰ ਰਿਸ਼ਤਾ, ਭੈਣ ਦਾ ਰਿਸ਼ਤਾ, ਪਿਆਰ ਮੁਹੱਬਤ ਜਾਂ ਧੋਖਾ ਜਾਂ ਦੋਸਤੀ, ਹਰ ਇੱਕ ਚੀਜ਼ ਨੂੰ ਕਵਰ ਕੀਤਾ ਗਿਆ। ਤੇ 100 ਕਵਿਤਾਵਾਂ ਦਾ ਸੰਮੇਲਨ ਹੈ ਕਿਤਾਬ। ਤਾਂ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।
ਇੱਕ ਕਿਤਾਬ ਦੇ ਲਈ, ਇੱਕ ਉਹਨਾਂ ਅੱਖਰਾਂ ਦੇ ਲਈ ਜਿਹੜੇ ਲਿਖਤ ਰੂਪ ਦੇ ਵਿੱਚ ਆ, ਨਾ ਕਿ ਗਾ ਕੇ ਆ, ਨਾ ਕਿ ਸੋਸ਼ਲ ਮੀਡੀਆ ਤੇ ਆ, ਨਾ ਕਿ ਵਜਾ ਕੇ ਆ, ਇਹਦੇ ਲਈ ਇਕੱਠਾ ਹੋਣਾ ਸਾਡੇ ਸੁਹਿਰਦ ਹੋਣ ਦੀ ਨਿਸ਼ਾਨੀ ਆ। ਮਾਣ ਹੁੰਦਾ ਆ ਜਦੋਂ ਅਸੀਂ ਕਹਿੰਦੇ ਆ ਕਿ ਪੰਜਾਬੀ ਜਿਹੜੇ ਹੈਗੇ ਆ ਆਸਟ੍ਰੇਲੀਆ 'ਚ ਆਹ ਕਰ ਰਹੇ ਆ, ਇੱਥੇ ਇੰਨੀਆਂ ਜਿਹੜੀਆਂ ਪੁਸਤਕ ਹੈਗੀਆਂ ਉਹ ਨਿਕਲ ਰਹੀਆਂ ਆ। ਇਹ ਸਾਡੇ ਲਈ ਮਾਣ ਦੀ ਗੱਲ ਹੁੰਦੀ ਆ, ਕਿਉਂਕਿ ਅਮਰੀਕਾ, ਕੈਨੇਡਾ ਵਾਲੇ ਸਮਝਦੇ ਆ ਕਿ ਜਿਹੜੇ ਆਸਟ੍ਰੇਲੀਆ ਵਾਲੇ ਉਹ ਬੜੇ ਪਿੱਛੇ ਆ, ਉਹ ਪੈਸੇ ਪਿੱਛੇ ਦੌੜੇ ਆ। ਆਮ ਤੌਰ ਤੇ ਇਹ ਚੀਜ਼ ਇੱਕ ਉਦਾਹਰਨ ਬਣੀ ਹੈ ਨਾ, ਤੇ ਸਾਡੇ ਲਈ ਇਹ ਮਾਣ ਦੀ ਗੱਲ ਹੋ ਜਾਂਦੀ ਹੈ ਕਿ ਜਦੋਂ ਅਸੀਂ ਸਾਰੇ ਇਕੱਠੇ ਹੁੰਦੇ ਆ।
ਪੰਜਾਬੀ ਸੰਗੀਤ ਸੈਂਟਰ ਵੱਲੋਂ ਇਹ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ ਗਿਆ। ਪੰਜਾਬੀ ਸੰਗੀਤ ਸੈਂਟਰ ਸੰਨ 91 ਤੋਂ ਸ਼ੁਰੂਆਤ ਹੋਈ ਆਸਟ੍ਰੇਲੀਆ ਦੇ ਵਿੱਚ। ਤੇ ਹਰਕੀਰਤ ਨੇ ਕਿਹਾ ਸੀ ਵੀ ਜਿਹੜਾ ਸਮਾਂ ਉਹ ਬਹੁਤ ਘੱਟ ਹੈ ਅੱਜ ਕਿਤਾਬਾਂ ਪੜ੍ਹਨ ਦਾ, ਪਰ ਜਿਹੜੇ ਪੜ੍ਹਨ ਵਾਲੇ ਨੇ ਉਹ ਲੱਭ ਲੈਂਦੇ ਨੇ, ਉਹ ਪੜ੍ਹਦੇ ਵੀ ਆ, ਲਿਖਣ ਵਾਲੇ ਲਿਖੀ ਜਾਂਦੇ ਆ। ਕੁਦਰਤ ਨੇ ਸਾਰਿਆਂ ਦੇ ਕੁਝ ਨਾ ਕੁਝ ਹਿੱਸੇ ਲਾਇਆ, ਕਿਸੇ ਨੂੰ ਸੁਰ ਦਿੱਤੀ ਆ, ਕਿਸੇ ਨੂੰ ਲਿਖਣ ਦਾ। ਦੋ ਚੀਜ਼ਾਂ ਬਹੁਤ ਜਿਹੜੀ ਕਮਿਊਨਿਟੀ ਦੇ ਵਿੱਚ ਉਹ ਵਧੀਆ ਤਰੀਕੇ ਨਾਲ ਸਿਰਜੀਏ ਜਾਣ, ਲਿਖਾਰੀ ਤੇ ਲਿਖਾਰੀ ਆਪਣੀ ਜ਼ਿੰਮੇਵਾਰੀ ਸਮਝੇ ਸਮੇਂ ਦੇ ਮੁਤਾਬਕ ਵੀ ਅੱਜ ਦੇ ਸਮੇਂ ਨੂੰ ਮੇਰੀ ਕਲਮ ਦੀ ਕੀ ਲੋੜ ਆ, ਤੇ ਖਿਡਾਰੀ, ਇਹ ਚੀਜ਼ਾਂ ਬਹੁਤ ਔਖੀਆਂ ਪੈਦਾ ਹੁੰਦੀਆਂ।
ਸੋ ਬਹੁਤ ਵਧੀਆ ਲੱਗ ਰਿਹਾ ਵੀਰ ਮਲਵਿੰਦਰ ਸੰਧੂ। ਜਦੋਂ ਉਹਦੀ ਦਿੱਖ ਨੂੰ ਦੇਖਦੇ ਆ ਤਾਂ ਉਦੋਂ ਤਾਂ ਨਹੀਂ ਲੱਗਦਾ ਵੀ ਇਹ ਲਿਖਤਾਂ ਨੂੰ ਜਾਂ ਕੋਈ ਮੇਰੇ ਬੋਲਣ ਵਾਲਾ ਲੱਗਦਾ ਸੀਗਾ, ਪਰ ਬਹੁਤ ਵਧੀਆ ਉਪਰਾਲਾ ਕੀਤਾ। ਕਈ ਵਾਰੀ ਬੰਦੇ ਦੇ ਮਨ ਦੇ ਵਿੱਚ ਵਲਵਲੇ ਹੁੰਦੇ ਆ, ਜੇ ਇਹਨਾਂ ਨੂੰ ਆਪਾਂ ਕਲਮਬੰਦ ਕਰ ਸਕੀਏ ਤਾਂ ਬਹੁਤ ਹੀ ਵਧੀਆ ਗੱਲ ਹੈ। ਤੇ ਔਰ ਜ਼ਿੰਦਗੀ ਇੱਕ ਰੰਗਮੰਚ, I think ਸਾਰੀ ਜ਼ਿੰਦਗੀ ਦਾ ਸਾਰ ਇਸੇ 'ਚ ਮਿਲ ਜਾਂਦਾ। ਸੋ ਬਹੁਤ ਬਹੁਤ ਮੁਬਾਰਕ ਛੋਟੇ ਵੀਰ ਮਲਵਿੰਦਰ, ਜੀਂਦਾ ਵਸਦਾ ਰਹੋ, ਇਸੇ ਤਰ੍ਹਾਂ ਹੀ ਅੱਗੇ ਆਪਣਾ ਵਧਦੇ ਰਹੋ।
ਤੇ ਸਾਰੇ ਇੱਥੇ ਮੇਰੇ ਖਿਆਲ ਬਹੁਤ ਲਿਖਾਰੀ ਤੇ ਬੁੱਧੀਜੀਵੀ ਆ ਸਾਰੇ ਜਿਹੜੇ ਹਾਲ ਦੇ ਵਿੱਚ ਆਏ ਆ। ਜਿੱਦਾਂ ਉਸਤਾਦ ਜੀ ਨੇ ਗੀਤ ਲਿਖਿਆ ਸੀ, ਸੋਨੇ ਦਾ ਕੋਈ ਗਾਹਕ ਨਹੀਂ ਮਿਲਿਆ, ਨਾ ਮਿਲਿਆ ਕਸਤੂਰੀ ਦਾ, ਧੀ ਤੇ ਗਊ ਦੀ ਕੀਮਤ ਘਟ ਗਈ, ਮੁੱਲ ਵਧ ਗਿਆ ਸੂਰੀ ਦਾ। ਮੇਰੇ ਖਿਆਲ ਨਾਲ ਜਿੰਨੇ ਵੀ ਹਾਲ 'ਚ ਬੈਠੇ ਬਿਰਾਜਮਾਨ ਨੇ, ਇਹ ਸਾਰੇ ਕਸਤੂਰੀ ਦੇ ਗਾਹਕ ਆ।
ਸੋ ਇਹੋ ਜਿਹੇ ਬੰਦੇ ਦੇ ਲਈ ਜਿਹੜਾ ਅੱਜ ਇੱਥੇ ਸਾਰੇ ਆਪਾਂ ਜੁੜੇ ਆ, ਬਾਈ ਜੀ ਕਹਿੰਦੇ ਸੀ ਕਿਤਾਬਾਂ ਨਾਲ ਵੀ ਪਿਆਰ ਕਰਦੇ ਨੇ, ਲੋਕੀ ਕਿਤਾਬਾਂ ਨਾਲ ਵੀ ਪਿਆਰ ਕਰਦੇ ਆਏ ਨੇ ਤੇ ਜ਼ਿਆਦਾਤਰ ਜਿਹੜੇ ਮਾਲਵਿੰਦਰ ਨੂੰ ਪਿਆਰ ਕਰਦੇ ਨੇ ਉਹ ਵੀ ਆਏ। ਬਹੁਤ ਘੱਟ ਮੈਂ ਬਾਹਰ ਨਿਕਲਦਾ, ਅੱਜ ਤਿਆਰ ਸ਼ਿਆਰ ਹੋ ਕੇ ਮੈਂ ਕਿਹਾ ਵੀ ਮਾਲਵਿੰਦਰ ਦੇ ਕਿਤਾਬ ਵਾਲੇ ਸਮਾਰੋਹ ਤੇ ਜਾਣਾ ਹੀ ਜਾਣਾ। ਸੋ ਬਹੁਤ ਬਹੁਤ ਵਧਾਈਆਂ ਛੋਟੇ ਵੀਰ, ਰੱਬ ਦਿਨ ਦੁੱਗਣੀ ਰਾਤ ਚੌਗਣੀ ਤੈਨੂੰ ਤਰੱਕੀ ਬਖਸ਼ੇ।
ਆਪਾਂ ਸਾਰੇ ਇੱਥੇ ਇਸੇ ਕਰਕੇ ਇਕੱਠੇ ਹੋਏ ਹਾਂ ਕਿਉਂਕਿ ਆਪਣੀ ਬੋਲੀ ਦੀ ਸਾਂਝ ਹੈ। ਸੋ ਤੁਹਾਡੇ ਮੇਰੇ ਮੂੰਹੋਂ ਜਿਹੜੇ ਸ਼ਬਦ ਨਿਕਲਦੇ ਨੇ, ਉਹ ਉਹ ਨੇ ਜਿਹੜੇ ਸਾਡੀ ਮਾਂ ਨੇ ਸਾਡੇ ਬੁੱਲ੍ਹਾਂ ਤੇ ਧਰੇ ਸੀ ਔਰ ਉਹਨਾਂ ਨੂੰ ਅਸੀਂ ਇੱਥੋਂ ਤੱਕ ਲੈ ਕੇ ਆਏ ਹਾਂ ਕਿ ਅੱਜ ਆਸਟ੍ਰੇਲੀਆ ਦੇ ਵਿੱਚ ਸਾਡੀ ਜਿਹੜੀ ਭਾਸ਼ਾ ਆ, ਉਹ ਪੰਜਵੀਂ ਥਾਂ ਦੱਸੀ।
ਹੁਣ ਤੇ ਉੱਪਰ ਹੋ ਗਿਆ।
ਹਾਂ, ਪੰਜਵੀਂ ਥਾਂ ਤੋਂ ਵੀ ਉੱਪਰ ਚਲੀ ਗਈ ਆ ਔਰ ਅਸੀਂ ਬੜੀ ਜਲਦੀ ਕੈਨੇਡਾ ਵਾਂਗੂ ਦੂਜੀ ਤੀਜੀ ਭਾਸ਼ਾ ਦੇ ਨੇੜੇ ਤੇੜੇ ਪਹੁੰਚਾਂਗੇ। ਇੱਕ ਤਾੜੀ ਆਪਣੀ ਬੋਲੀ ਦੇ ਨਾਂ ਤੇ ਜ਼ਰੂਰ ਮਾਰ ਦਈਏ ਆਪਾਂ।
ਆਪਾਂ ਸਾਰਿਆਂ ਨੂੰ ਵੀ ਵਧਾਈ, ਕਿਉਂਕਿ ਆਪਾਂ ਟਾਈਮ ਕੱਢ ਕੇ ਇਸ ਸਮਾਗਮ 'ਚ ਸ਼ਾਮਲ ਹੋਏ ਹਾਂ। ਜਿਵੇਂ ਸਾਰਿਆਂ ਨੇ ਕਿਹਾ ਕਿ ਇਹ ਸਾਨੂੰ ਲੱਗਿਆ ਕਿ ਇਹ ਕਾਰਜ ਜਿਹੜਾ ਨਾ, ਇਹਦੇ ਵਿੱਚ ਸਾਡੀ ਹਾਜ਼ਰੀ ਜ਼ਰੂਰੀ ਹੈ, ਇਸੇ ਲਈ ਆਪਾਂ ਆਏ ਹਾਂ। ਤੇ ਪੰਜਾਬੀ ਭਾਸ਼ਾ ਦੀ ਉੱਨਤੀ ਜਿਹੜੀ ਹੋ ਰਹੀ ਆ, ਆਪਾਂ ਹੁਣੇ ਆਨਲਾਈਨ ਦੀ ਪ੍ਰਭਜੋਤ ਭਾਜੀ ਨੇ ਗੱਲ ਕੀਤੀ ਆ, ਉਹ ਵੀ ਇਹਦੇ ਵਿੱਚ ਹੀ ਇੱਕ ਹਿੱਸਾ ਜੁੜ ਚੁੱਕਿਆ। ਅੱਜ ਦੇਖੋ ਕਿੰਨੇ ਲੋਕ, ਮੈਨੂੰ ਯਾਦ ਆ ਕਿ ਬਹੁਤ ਸਾਲ ਪਹਿਲਾਂ ਸਾਨੂੰ ਪੰਜਾਬੀ ਟਾਈਪ ਨਹੀਂ ਸੀ ਕਰਨੀ ਆਉਂਦੀ। ਫਿਰ ਟੈਕਨੋਲੋਜੀ ਨੇ ਸਾਨੂੰ ਇੰਨਾ ਇਹਦੇ ਵਿੱਚ ਐਡਵਾਂਸ ਕਰ ਦਿੱਤਾ, ਹੁਣ ਫੋਨ ਦੇ ਉੱਤੇ ਆਪਾਂ ਪੋਸਟਾਂ ਪਾਉਂਦੇ ਹਾਂ ਪੰਜਾਬੀ ਭਾਸ਼ਾ ਦੇ ਵਿੱਚ, ਤੇ ਪੰਜਾਬੀ ਭਾਸ਼ਾ ਦਾ ਵਿਕਾਸ ਹੋ ਰਿਹਾ। ਨਵੇਂ ਨਵੇਂ ਬੰਦੇ ਜਿਹੜੇ ਬਿਲਕੁਲ ਪੰਜਾਬੀ ਲਿਖਣਾ ਨਹੀਂ ਸੀ ਜਾਣਦੇ, ਉਹ ਵੀ ਸਿੱਖ ਰਹੇ ਆ।
ਤੇ ਮੈਂ ਗੱਲ ਕਰਦੀ ਹਾਂ ਆਪਣੇ ਛੋਟੇ ਵੀਰ ਮਲਵਿੰਦਰ ਸਿੰਘ ਸੰਧੂ ਦੀ। ਇਹਨਾਂ ਦੀ ਗੱਲ ਮੈਂ ਇਹ ਕਰਦੀ ਹਾਂ ਕਿ ਜਦੋਂ ਇਹਨਾਂ ਨੇ ਕਿਤਾਬ ਲਿਖਣੀ ਸ਼ੁਰੂ ਕੀਤੀ ਨਾ, ਤਾਂ ਰੋਜ਼ ਆਉਂਦੇ, ਰੋਜ਼ ਲਿਖਦੇ, ਫਿਰ ਪਾੜ ਦਿੰਦੇ ਕਾਗਜ਼, ਫਿਰ ਆਉਂਦੇ, ਫਿਰ ਰੱਖ ਜਾਂਦੇ 10-15, ਫਿਰ ਪੜ ਜਾਂਦੇ। ਮੈਂ ਸੋਚਣਾ ਕਿ ਇਹਦੀ ਕਦੇ ਕਿਤਾਬ ਕਦੋਂ ਪੂਰੀ ਹੋਊਗੀ? ਤੇ ਕਿਉਂਕਿ ਸਾਡੇ ਘਰ ਦੇ ਵਿੱਚ ਬਖਸ਼ਿਆ ਕਿ ਤਿੰਨ ਹਰਕੀਰਤ ਸਿੰਦਰ ਨੇ ਕਿਤਾਬਾਂ ਲਿਖੀਆਂ ਤੇ ਤਿੰਨ ਚਾਰ ਕਿਤਾਬਾਂ ਰੂਬੀ ਜੀ ਲਿਖ ਚੁੱਕੇ ਨੇ। ਤੇ ਮੈਂ ਸੋਚਿਆ ਮੁੰਡੇ ਦੀ ਕਿਤਾਬ ਕਿਉਂ ਨਹੀਂ ਪੂਰੀ ਹੁੰਦੀ? ਤੇ ਚਲੋ ਟਾਈਮ ਨਿਕਲਿਆ ਤੇ ਹੁਣ ਜਦੋਂ ਫਰਵਰੀ ਦੇ ਵਿੱਚ ਸ਼ੁਰੂ ਹੋਈ ਗੱਲ, ਤਾਂ ਮੈਂ ਦੇਖਿਆ ਕਿ ਇੱਕ ਕਿਤਾਬਾਂ ਦੇ ਵਿੱਚ, ਲਿਖਤ ਦੇ ਵਿੱਚ ਇੰਨਾ ਨਿਖਾਰ, ਕਿੱਥੇ ਉਹ ਇਸ਼ਕ ਹਕੀਕੀ ਦੀ ਗੱਲ ਕਰਦਾ ਸੀ, ਹੁਣ ਰੂਹਾਨੀ ਇਸ਼ਕ ਦੀ ਗੱਲ ਕਰਦਾ ਹੈ। ਕਿੱਥੇ ਉਹ ਸਰਦਾਰਾਂ ਦੇ ਸਿੱਖਾਂ ਤੇ ਹੋਏ ਕਤਲੇਆਮ 1984 ਦੀ ਗੱਲ ਕਰਦਾ, ਦੱਸਦਾ ਹੈ ਕਿ ਸਾਡੇ ਨਾਲ ਕੀ ਕੀ ਬੀਤੀਆਂ। ਕਿਤੇ ਉਹ ਆਪਣੀ ਮਾਂ ਦੇ ਪਿਆਰ ਦੀ ਗੱਲ ਕਰਦਾ ਹੈ, ਕਿਤੇ ਉਹ ਆਪਣੀ ਘਰਵਾਲੀ ਪ੍ਰਤੀ ਆਪਣਾ ਸਤਿਕਾਰ ਸ਼ੋਅ ਕਰਦਾ ਹੈ, ਕਿਤੇ ਉਹ ਆਪਣੀਆਂ ਧੀਆਂ ਦੀ ਗੱਲ ਕਰਦਾ ਹੈ, ਕਿਤੇ ਉਹ ਪੰਜਾਬ ਦੇ ਖੂਹਾਂ ਦੀ ਗੱਲ ਕਰਦਾ ਹੈ। ਤੇ ਮੇਰਾ ਮਨ, ਜਦੋਂ ਮੈਂ ਕਿਤਾਬ ਪਹਿਲੀ ਵਾਰ ਪੜ੍ਹੀ, ਥੋੜ੍ਹਾ ਜਿਹਾ ਰੱਖ ਵੀ ਵੇਖਿਆ, ਤਾਂ ਮੈਂ ਰੋ ਪਈ, ਕਿਉਂਕਿ ਪਤਾ ਜਦੋਂ ਆਪਾਂ ਭਾਵੁਕ ਹੁੰਦੇ ਹਾਂ, ਜਿਹੜੇ ਲਿਟਰੇਚਰ ਦੇ ਸਟੂਡੈਂਟਸ ਹੁੰਦੇ ਨਾ, ਉਹ ਭਾਵੁਕ ਹੁੰਦੇ ਆ, ਸਾਨੂੰ ਸਾਰੇ ਆਪਣੇ ਲੱਗਦੇ ਆ, ਪਿਆਰੇ ਲੱਗਦੇ ਆ। ਤੇ ਜਦੋਂ ਕੋਈ ਕਵਿਤਾ ਲਿਖਦਾ, ਸਾਨੂੰ ਲੱਗਦਾ ਸਾਡੇ ਆਪਣੇ ਬਾਲ ਬੱਚੇ ਆ। ਤੇ ਜਦੋਂ ਮਲਵਿੰਦਰ ਭਾਜੀ ਆਏ ਤੇ ਪਹਿਲੀ ਵਾਰ ਮੈਨੂੰ ਕਿਤਾਬ ਦਿੱਤੀ ਨਾ, ਤਾਂ ਮੈਨੂੰ ਇੰਝ ਲੱਗਿਆ ਵੀ ਆਪਣਾ ਕੋਈ ਭਤੀਜਾ ਭਤੀਜੀ ਮੇਰੀ ਝੋਲੀ ਵਿੱਚ ਪਾ ਗਏ। ਤੇ ਮੈਂ ਇਹਨਾਂ ਨੂੰ ਸ਼ਗਨ ਦਿੱਤਾ। ਇਹ ਕਹਿੰਦੇ, "ਸ਼ਗਨ ਕਾਹਦਾ?" ਮੈਂ ਕਿਹਾ, "ਕਿਤਾਬਾਂ ਵੀ ਸਾਡੇ ਧੀਆਂ ਪੁੱਤ ਹੀ ਨੇ, ਕਿਉਂਕਿ ਇਹਨਾਂ ਦੇ ਸਿਰ ਤੇ ਸਾਡਾ ਆਉਣ ਵਾਲਾ ਟਾਈਮ ਚੱਲਣਾ ਹੈ। ਸਾਡੇ ਬੱਚਿਆਂ ਨੇ ਇਹੀ ਕਿਤਾਬਾਂ ਪੜ੍ਹਨੀਆਂ ਨੇ ਤੇ ਮਾਣ ਨਾਲ ਕਹਿਣਾ ਕਿ ਸਾਡੇ ਘਰਦਿਆਂ ਨੇ ਆਸਟ੍ਰੇਲੀਆ ਆ ਕੇ ਮਿਹਨਤਾਂ ਕੀਤੀਆਂ, ਪਰ ਆਪਣਾ ਕਲਚਰ, ਆਪਣੀ ਬੋਲੀ ਨਹੀਂ ਛੱਡੀ।"
ਤੇ ਮੈਨੂੰ ਲੱਗਦਾ ਕਿ ਅਸੀਂ ਪਹਿਲੀ ਤੇ ਉਹ ਆਖਰੀ ਪੀੜ੍ਹੀ ਨਾ ਹੋ ਜਾਈਏ ਜਿਨ੍ਹਾਂ ਨੂੰ ਦੋ ਜਾਂ ਤਿੰਨ ਭਾਸ਼ਾ ਦਾ ਗਿਆਨ ਹੈ। ਤੇ ਮੈਨੂੰ ਲੱਗਦਾ ਕਿ ਆਪਣੀਆਂ ਇਹ ਕਿਤਾਬਾਂ ਆਉਣ ਵਾਲੇ ਟਾਈਮ ਵਿੱਚ ਸਾਡੇ ਬੱਚਿਆਂ ਨੂੰ ਪੰਜਾਬੀ ਨਾਲ ਜ਼ਰੂਰ ਜੋੜ ਕੇ ਰੱਖਣਗੀਆਂ।
ਜਦੋਂ ਮੈਂ ਆਇਆ ਸੀ ਇੱਥੇ 79 ਦੇ ਐਂਡ ਦੇ ਵਿੱਚ, ਤੇ ਗੁਰਮੁਖੀ ਅੱਖਰ, ਪੰਜਾਬੀ ਬੋਲੀ, ਪੰਜਾਬੀ ਸਾਹਿਤ, ਇਸ ਤੋਂ ਇਹ ਸਮਝ ਲਓ ਕਿ ਇੱਕ ਟਿੱਬੇ ਸੀਗੇ ਆਸਟ੍ਰੇਲੀਆ। ਅੱਜ ਸਤਿਗੁਰਾਂ ਦੀ ਕਿਰਪਾ ਹੈ। ਜਿੱਥੋਂ ਤੱਕ ਕਵਿਤਾ ਦਾ ਸੰਬੰਧ ਆ, ਮੈਨੂੰ ਯਾਦ ਆ ਕਿ ਮੈਂ ਪਹਿਲੀ ਦੀ ਕਾਇਦਾ ਤੇ ਦੂਜੀ ਦੀ ਕਿਤਾਬ ਪੜ੍ਹਨ ਤੋਂ ਬਾਅਦ ਪਹਿਲਾ ਪੂਰਨ ਭਗਤ ਦਾ ਕਿੱਸਾ ਪੜ੍ਹਿਆ ਸੀ ਕਵਿਤਾ 'ਚ, ਫੇਰ ਚਮਕੌਰ ਦਾ ਜੰਗ ਪੜ੍ਹਿਆ ਕਵਿਤਾ 'ਚ, ਸਾਰਾ ਇਤਿਹਾਸ, ਸਿੱਖ ਇਤਿਹਾਸ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਨੇ ਲਿਖਿਆ ਬੈਂਤਾਂ 'ਚ, ਉਹ ਪੜ੍ਹਿਆ। ਗੁਰਬਾਣੀ, ਭਾਈ ਗੁਰਦਾਸ ਜੀ, ਨਾਨਕ ਪ੍ਰਕਾਸ਼, ਸੂਰਜ ਪ੍ਰਕਾਸ਼, ਪੰਥ ਪ੍ਰਕਾਸ਼, ਗੁਰਬਿਲਾਸ ਪਾਤਸ਼ਾਹੀ ਦਸਵੀਂ, ਗੁਰਬਿਲਾਸ ਪਾਤਸ਼ਾਹੀ ਛੇਵੀਂ, ਹੀਰ ਵਾਰਸ ਸ਼ਾਹ, ਸੱਸੀ ਪੁੰਨੂ, ਜੋ ਵੀ ਪੜ੍ਹਿਆ ਕਵਿਤਾ 'ਚ ਪੜ੍ਹਿਆ, ਪਰ ਆਪ ਦੋ ਲਾਈਨਾਂ ਮੈਨੂੰ ਕਵਿਤਾ ਲਿਖਣ ਲਈ ਨਹੀਂ ਆਈਆਂ। ਮੇਰੀ ਪੰਜਵੀਂ ਕਿਤਾਬ ਦੀ ਦੂਜੀ ਐਡੀਸ਼ਨ ਭਾਸ਼ਾ ਵਿਭਾਗ ਪੰਜਾਬ ਵਾਲਿਆਂ ਨੇ ਅੰਮ੍ਰਿਤਸਰ ਦੇ ਵਿਰਸਾ ਵਿਹਾਰ ਵਿੱਚ ਇਸ ਤਰ੍ਹਾਂ ਹੀ ਰਿਲੀਜ਼ ਸਮਾਰੋਹ ਕੀਤਾ ਤੇ ਵਿੱਚੋਂ ਕਿਤੇ ਸਵਾਲ ਕਰਦਾ, ਜੀ ਤੁਸੀਂ ਕਵਿਤਾ ਨਹੀਂ ਲਿਖਦੇ? ਮੈਂ ਕਿਹਾ ਜੀ ਕਵਿਤਾ ਇੱਕ ਰੱਬੀ ਦਾਤ ਆ, ਇਹ ਹਰ ਕੋਈ ਬੰਦਾ ਸਿੱਖ ਕੇ ਨਹੀਂ ਲਿਖ ਸਕਦਾ, ਇਹ ਰੱਬ ਵੱਲੋਂ ਬਖਸ਼ਿਸ਼ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲਹੁ।
ਸਾਹਿਬ ਦਾ ਬਹੁਤ ਜ਼ਿਆਦਾ ਹਿੱਸਾ ਹੈ। ਸੰਧੂ ਸਾਹਿਬ ਇੱਕ ਪੂਰੇ ਪਬਲਿਸ਼ਿੰਗ ਹਾਊਸ ਨੇ। ਬਹੁਤ ਲੋਕਾਂ ਨੂੰ ਕਿਤਾਬਾਂ ਲਿਖਣ ਦਾ ਸ਼ੌਕ ਹੈ, ਲਿਖਣਾ ਚਾਹੁੰਦੇ ਹੋਣਗੇ ਤੇ ਕਿਤਾਬ ਲਿਖਣਾ ਦਾ ਸਬਜੈਕਟ ਮੈਟਰ ਤਾਂ ਤੁਸੀਂ ਲਿਖ ਲਓਗੇ, ਲੇਕਿਨ ਉਹਨੂੰ ਕਿਤਾਬ ਦੇ ਰੂਪ 'ਚ ਪ੍ਰੋਡਿਊਸ ਕਰਨਾ ਇੱਕ ਬਹੁਤ ਲੰਬਾ ਪ੍ਰੋਸੈਸ ਹੈ। ਕਾਫੀ ਚੀਜ਼ਾਂ ਉਹਦੇ 'ਚ ਇਨਵੋਲਵ ਨੇ ਤੇ ਉਹ ਜਿਹੜੇ ਸਾਰੇ ਸਟੈਪ ਨੇ, ਜਿਹੜੇ ਸਾਰੇ ਰਿਸੋਰਸਿਸ ਨੇ, ਜਿੱਥੇ ਜਿੱਥੇ ਜੋ ਜੋ ਕੰਮ ਕੀਤਾ ਜਾਂਦਾ, ਉਹਨਾਂ ਦਾ ਸਾਰਾ ਇਹਨਾਂ ਕੋਲ ਕੰਟੈਕਟ ਹੈ। ਜੇ ਕਿਸੇ ਨੂੰ ਕੋਈ ਕਿਤਾਬ ਲਿਖਣ ਦੀ ਇੱਛਾ ਹੋਵੇ ਤੇ ਇਹਨਾਂ ਨੂੰ ਕੰਟੈਕਟ ਕੀਤਾ ਜਾ ਸਕਦਾ ਹੈ।
ਸੂਰਜ ਰੋਜ਼ ਚੜ੍ਹਦਾ ਹੈ ਤੇ ਰੋਜ਼ ਢਲਦਾ ਹੈ। ਪਰਬਤ ਚੋਂ ਸਮੁੰਦਰ ਵੱਲ ਨਦੀਆਂ ਰੋਜ਼ ਭੱਜਦੀਆਂ ਨੇ ਤੇ ਉਹ 'ਚ ਡੁੱਬਦੀਆਂ ਨੇ। ਧਰਤੀ ਸੂਰਜ ਦੁਆਲੇ ਰੋਜ਼ ਚੱਕਰ ਲਗਾਉਂਦੀ ਹੈ ਤੇ ਮੌਸਮ ਬਦਲਦੇ ਨੇ ਤੇ ਇਹ ਯੁਗਾਂ ਯੁਗਾਂ ਤੋਂ ਚੱਲਦਾ ਆ ਰਿਹਾ ਹੈ। ਤੇ ਇਸੇ ਤਰੀਕੇ ਦੇ ਨਾਲ ਹੀ ਸੰਗੀਤ ਸੰਗ੍ਰਹਿ ਇਹ ਇਸੇ ਤਰ੍ਹਾਂ ਹੀ ਯੁਗਾਂ ਯੁਗਾਂ ਤੋਂ ਚੱਲਦਾ ਆ ਰਿਹਾ ਤੇ ਚੱਲਦਾ ਰਹੇਗਾ। ਮਲਵਿੰਦਰ ਸਿੰਘ, ਮੈਂ ਤੇ ਸੋਚਦਾ ਸੀ ਸਿਰਫ ਪੈਸਟ ਕੰਟਰੋਲ ਹੀ ਕਰਦਾ ਹੈ, ਪਰ ਇਹ ਤਾਂ ਬਹੁਤ ਕੁਝ ਕੰਟਰੋਲ ਕਰਦਾ ਹੈ। ਇਹਨੂੰ ਬਹੁਤ ਬਹੁਤ ਵਧਾਈਆਂ।
ਪਲੇਠੀ ਪੁਸਤਕ ਸਾਡੇ ਸਾਹਮਣੇ ਆਈ ਆ, ਛਾਪੀ ਆ ਉਹਨਾਂ ਨੇ। ਦੇਖਾਂਗੇ ਕਿਸ ਪ੍ਰਕਾਰ ਦੀ ਆ, ਪੜ੍ਹਾਂਗੇ, ਉਹਦਾ ਰਿਵਿਊ ਛਾਪਾਂਗੇ, ਸਮੀਖਿਆ ਛਾਪਾਂਗੇ। ਬਾਈਬਲ ਦੇ ਵਿੱਚ ਇੱਕ ਲਾਈਨ ਆਉਂਦੀ, ਬੜੀ ਇੰਪੋਰਟੈਂਟ ਲਾਈਨ ਹੈ, ਸਿੰਪਲ ਲਾਈਨ ਹੈ ਵੈਸੇ ਉਹ, "Man does not live by bread alone." ਉਹ ਤੇ ਸਭ ਜਾਣਦੇ ਇਸ ਲਾਈਨ ਨੂੰ, "Man does not live by bread alone", ਕਿ ਬੰਦਾ ਜਿਹੜਾ ਆ ਉਹ ਸਿਰਫ ਰੋਟੀ ਦੇ ਆਸਰੇ ਹੀ ਨਹੀਂ ਜਿਉਂਦਾ। ਭਾਵ ਉਸ ਲਾਈਨ ਨੂੰ ਉਸ ਸੰਦਰਭ ਵਿੱਚ ਉੱਥੇ ਕਹੀ ਗਈ ਆ ਕਿ ਬੰਦਾ ਜਿਹੜਾ ਹੋਰ ਉਹਦੇ ਸ਼ੌਕ ਹੈ ਕਿਤਾਬਾਂ ਪੜ੍ਹਨੀਆਂ, ਕੋਈ ਖੋਜਾਂ ਕਰਨੀਆਂ, ਕੋਈ ਇਨੋਵੇਟਿਵ ਚੀਜ਼ਾਂ ਤਿਆਰ ਕਰਨ ਦੀ ਕੋਸ਼ਿਸ਼ ਕਰਨੀ, ਕੋਈ ਕੁਸ਼ਤੀਆਂ ਲੜਨੀਆਂ, ਕਿਸੇ ਦਾ ਕੋਈ ਸ਼ੌਕ ਹੈ, ਕਿਸੇ ਦਾ ਕੋਈ ਸ਼ੌਕ ਹੈ, ਉਹਨਾਂ ਦੇ ਵਿੱਚ ਵੀ ਬੰਦੇ ਦੀ ਦਿਲਚਸਪੀ ਹੋਣੀ ਚਾਹੀਦੀ ਆ।
ਮਾਸਟਰ ਪਾਰਕ ਉੱਥੇ ਮੈਂ ਗਿਆ ਸੀ ਤੇ ਮਲਵਿੰਦਰ ਉੱਥੇ ਮੈਨੂੰ ਮਿਲਿਆ। ਉਸ ਵੇਲੇ ਸ਼ਾਇਦ ਇਹਨਾਂ ਦੀ ਕੋਈ ਪੈਰ ਦੀ ਕੋਈ ਪ੍ਰੋਬਲਮ ਸੀ, ਇਹਨਾਂ ਨੇ ਉੱਤੇ ਕੋਈ ਗੀਅਰ ਜਿਹਾ ਪਾਇਆ ਸੀਗਾ। ਦੇਖ ਕੇ ਮਿਲੇ ਤਾਂ ਜਦੋਂ ਗੱਲਾਂ ਬਾਤ ਹੋਣ ਲੱਗੀ ਤੇ ਕਵਿਤਾ ਦੇ ਵਿੱਚੋਂ ਹੀ ਕਵਿਤਾ ਤੁਰ ਪਈ ਤੇ ਇਹਨਾਂ ਨੇ ਫਿਰ ਮੇਰੇ ਨਾਲ ਗੱਲਬਾਤ ਕੀਤੀ ਜੀ ਮੈਂ ਵੀ ਇੱਦਾਂ ਬੁੱਕ ਲਿਖੀ ਹੈਗੀ ਆ, ਤੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਉਸ ਵੇਲੇ ਇਹ ਸ਼ੋਰ ਨਹੀਂ ਸੀ ਵੀ ਹਾਂ ਬਈ ਅਸੀਂ ਕਵਿਤਾ ਮਤਲਬ ਕਿੱਦਾਂ, ਇਹਦਾ ਪ੍ਰੋਸੀਜਰ ਕੀ ਹੈ, ਤੇ ਇਹਨਾਂ ਨੇ ਰਾਹ ਲੱਭ ਲਿਆ।
ਤੇ ਮਾਲਵਿੰਦਰ ਨੇ ਜੋ ਲਿਖਿਆ, I think ਸਾਰਿਆਂ ਨੂੰ ਲਿਖਣਾ ਚਾਹੀਦਾ ਹੈ। ਪਹਿਲੀ ਗੱਲ ਤਾਂ ਇਹ, ਲਿਖਣ ਦੇ ਨਾਲ ਨਾਲ ਜਿਵੇਂ ਇਹਦੇ ਵਲਵਲੇ ਸੀਗੇ, ਬੜੇ ਚਿਰ ਤੋਂ ਇਹ ਡਿਸਕਸ਼ਨ ਚੱਲਦੀ ਸੀ, ਫੇਸਬੁੱਕ ਤੇ ਪਾਉਂਦਾ ਰਹਿੰਦਾ ਸੀਗਾ ਤੇ ਬੜੀ ਦੇਰ ਤੋਂ ਕਹਿ ਰਿਹਾ ਸੀਗਾ ਕਿ ਮੈਂ ਲਿਖਣਾ ਹੈ, ਲਿਖਣਾ ਹੈ, ਲਿਖਣਾ ਹੈ। ਚਲੋ ਫਾਈਨਲੀ ਇਹਨੇ ਕਦਮ ਲਿਆ, ਬੜੀ ਚੰਗੀ ਗੱਲ ਹੈ। ਰੱਬ ਇਹਨੂੰ ਹੋਰ ਸਮੱਤ ਦੇਵੇ, ਹੋਰ ਇਹਨੂੰ ਲਿਖਣ ਦਾ ਬਲ ਬਖਸ਼ੇ ਤਾਂ ਕਿ ਨਵੀਂ ਕਿਤਾਬ ਇਹਦੀ ਹੋਰ ਜਲਦੀ ਤੋਂ ਜਲਦੀ ਆਉਂਦੀ ਰਹੇ।
ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਕਿਤਾਬਾਂ ਨੂੰ ਤਾਂ ਪਿਆਰ ਕਰਦੇ ਹੀ ਕਰਦੇ ਹੋ, ਪਰ ਤੁਹਾਡੇ ਇਕੱਠ ਨੇ ਦੱਸਤਾ ਵੀ ਤੁਸੀਂ ਮਾਲਵਿੰਦਰ ਸੰਧੂ ਨੂੰ ਵੀ ਓਨਾ ਹੀ ਪਿਆਰ ਕਰਦੇ ਹੋ। ਤੇ ਦੂਜੀ ਗੱਲ ਵੀ ਜਿਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇ ਪਾਠਕ ਘੱਟ ਨੇ, ਪਰ ਜਿੰਨੇ ਕੁ ਹੈਗੇ ਆ ਤੇ ਸਾਨੂੰ ਪਹਿਲਾਂ ਹੀ ਆ ਵੀ ਸਾਨੂੰ ਕੁਆਂਟੀਟੀ ਨਹੀਂ ਚਾਹੀਦੀ ਹੈ ਨਾ, ਕੁਆਲਿਟੀ ਚਾਹੀਦੀ ਆ, ਤੇ ਮੈਨੂੰ ਲੱਗਦਾ ਵੀ ਉਹ ਬਣੂਗੀ। ਤੇ ਮਾਲਵਿੰਦਰ ਸਿੰਘ ਸੰਧੂ ਨੂੰ ਪਹਿਲੀ ਕਿਤਾਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਬੁੱਲ੍ਹਿਆਂ ਵਿੱਚ ਸ਼ਬਦਾਂ ਦੀ ਤਕਸੀਮ ਕਰਕੇ ਜੋ ਹਰਫ ਚਿੱਤਰਦਾ ਹੈ, ਉਸ ਨੂੰ ਕਾਵਿ ਦੇ ਰੂਪ ਵਿੱਚ ਪੇਸ਼ ਕਰਦਾ ਹੈ। ਕਦੇ ਉਹ ਸੋਚ ਨੂੰ ਬੜੀ ਸਹਿਜਤਾ ਨਾਲ ਸਿਆਣਪ ਦੀ ਉਂਗਲ ਫੜਾ ਲੰਬਿਆਂ ਰਾਹਾਂ ਦਾ ਪਾਂਧੀ ਬਣ ਜਾਂਦਾ ਹੈ ਤੇ ਕਦੇ ਇਆਣੇ ਵਾਂਗ ਚੰਚਲਤਾ ਦੀ ਖੁਮਾਰੀ ਪਰੋਸਦਾ ਹੈ। ਰਿਸ਼ਤਿਆਂ ਦੇ ਤਾਣੇ ਬਾਣੇ ਵਿੱਚ ਗੜੁੱਚ ਹੋਣ ਦੇ ਬਾਵਜੂਦ ਕਲਮ ਚੱਕਦੇ ਸਾਰ ਸਭ ਤੋਂ ਸੁਰਖਰੂ ਹੋ ਜਾਂਦਾ ਹੈ। ਮੋਹ ਭਿੱਜੀਆਂ ਤਕਰੀਰਾਂ ਉਸ ਦੇ ਚਿਹਰੇ ਤੋਂ ਬਖੂਬੀ ਝਲਕਦੀਆਂ ਹਨ। ਜ਼ਿੰਦਗੀ ਦੇ ਰੰਗਮੰਚ ਨੂੰ ਮਲਵਿੰਦਰ ਸੰਧੂ ਆਪਣੀ ਨਜ਼ਰ ਦੇ ਪੈਂਡੇ ਰਾਹੀਂ ਤੰਦ ਦਰ ਤੰਦ ਪਰੋ ਕੇ ਕਾਲਪਨਿਕ ਕਠਪੁਤਲੀਆਂ ਦੀ ਸੰਜੀਦਗੀ ਦਾ ਬਿਰਤਾਂਤ ਸਿਰਜਦਾ ਹੈ, ਮਾਨੋ ਕਾਇਨਾਤ ਨਾਲ ਗੱਲਾਂ ਕਰ ਰਿਹਾ ਹੋਵੇ।
ਕਵਿਤਾ ਵਿੱਚ ਵਰਤੇ ਅਲੰਕਾਰ, ਬਿੰਬ ਤੇ ਪ੍ਰਤੀਬਿੰਬ ਉਸ ਦੀ ਕਾਲਪਨਿਕ ਕਾਬਲੀਅਤ ਦੀ ਗਵਾਹੀ ਭਰਦੇ ਹਨ। ਪਾਠਕ, ਆਲੋਚਕ, ਮਿੱਤਰ ਤੇ ਪ੍ਰੇਰਕ ਹੋਣ ਦੇ ਨਾਤੇ ਮਾਲਵਿੰਦਰ ਦੀ ਪਲੇਠੀ ਪੁਸਤਕ ਨੂੰ ਕਿਤਾਬੀ ਸੰਸਾਰ ਵਿੱਚ ਜੀ ਆਇਆਂ ਆਖਦਾ ਹਾਂ। ਫੁਲਵਾੜੀ ਵਿੱਚੋਂ ਮਹਿਕਾਂ ਨੂੰ ਇਕੱਠਾ ਕਰ ਪੱਤਰੇ ਤੇ ਬੇਬਾਕੀ ਨਾਲ ਕੀਤੀ ਪੇਸ਼ਕਾਰੀ ਅੱਖਰਾਂ ਦੇ ਜਿੰਦਾ ਹੋਣ ਦਾ ਸਬੂਤ ਦਿੰਦੀ ਹੈ। ਰੱਬ ਕਰੇ ਮਾਲਵਿੰਦਰ ਦਾ ਗੁਰਮੁਖੀ ਨਾਲ ਇਸ਼ਕ ਸਦਾ ਬਰਕਰਾਰ ਰਹੇ।
ਵੀ ਮੈਂ ਤੁਹਾਡੇ ਰੂਬਰੂ ਕੁਝ ਸ਼ਬਦ ਪੇਸ਼ ਕਰਾਂ। ਮੈਂ ਜੱਟ ਬੰਦਾ, ਹਰ ਕੰਮ 'ਚ ਰੇਲ ਆਂ, ਯਾਰੀਆਂ 'ਚ ਨੰਬਰ 1, ਪਰ ਬਿਜ਼ਨਸ 'ਚ ਫੇਲ ਆਂ। ਤਾਂ ਬਿਜ਼ਨਸ ਨਹੀਂ ਕਰਨਾ ਆਉਂਦਾ, ਨਾ ਹੀ ਯਾਰੀਆਂ 'ਚ ਕਰਨਾ ਆਉਂਦਾ, ਨਾ ਹੀ ਰਿਸ਼ਤਿਆਂ 'ਚ ਕਿਸੇ 'ਚ ਵੀ, ਨਾ ਹੀ ਮੈਂ ਲਾਹਾ ਖੱਟਿਆ ਕਿਸੇ ਦਾ। ਮੈਨੂੰ ਆਹ ਨਵੰਬਰ 'ਚ 18 ਸਾਲ ਹੋਏ ਨੇ ਆਸਟ੍ਰੇਲੀਆ ਆਏ ਨੂੰ, ਤੇ ਬੜੇ ਪ੍ਰਾਊਡਲੀ ਸਿਰ ਚੱਕ ਕੇ ਕਹਿ ਸਕਦਾ ਮੈਂ ਵੀ ਹੱਕ ਸੱਚ ਦੀ ਖਾਧੀ ਆ, ਤੇ ਜਿੰਨੀ ਲੋਕਾਂ ਨਾਲ ਬਣੀ ਹੋਈ ਆ ਤਾਂ ਆਪਦੇ ਸਿਰ ਤੇ ਬਣਾਈ ਆ, ਤੇ ਸਾਰੇ ਫਿਰ ਪਿਆਰ ਕਰਦੇ ਨੇ, ਤਾਂ ਹੀ ਸਾਰੇ ਇੱਥੇ ਬੈਠੇ ਨੇ। ਇੱਥੇ ਆਉਣ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਮੈਂ। ਸਭ ਤੋਂ ਪਹਿਲਾਂ ਪੰਜਾਬੀ ਸੰਗੀਤ ਐਸੋਸੀਏਸ਼ਨ ਸਿਡਨੀ ਆਸਟ੍ਰੇਲੀਆ, ਹਰਕਿਰਤ ਭਾਜੀ ਦਾ। ਇਸ ਕਿਤਾਬ ਦੇ ਆਉਣ ਦੇ ਪਿੱਛੇ ਹਰਕਿਰਤ ਭਾਈ ਦਾ ਬਹੁਤ ਵੱਡਾ ਹੱਥ ਹੈ। ਮੈਨੂੰ ਪਹਿਲਾਂ ਲੱਗਦਾ ਹੁੰਦਾ ਸੀ ਵੀ ਬਾਈ ਨੇ ਮੈਨੂੰ ਲਾਰਾ ਲਾਤਾ, ਤੇਰੀ ਕਿਤਾਬ ਕਰਾਵਾਂਗੇ, ਵੀ 2 ਸਾਲ ਹੋ ਗਏ, ਲੱਗਦਾ ਗੱਲ ਬਣਨੀ ਨਹੀਂ, ਪਰ ਫਾਈਨਲੀ ਭਾਈ ਦੀ ਹਿੰਮਤ ਦੇ ਸਦਕਾ ਤੇ ਤੁਹਾਡਾ ਪਿਆਰ, ਜਦ ਮੈਂ ਪੋਸਟ ਪਾਉਂਦਾ ਸੀ ਤਾਂ ਜਿੰਨੇ ਕਮੈਂਟ ਆਉਂਦੇ ਸੀ ਜਾਂ ਲਾਈਕ ਆਉਂਦੇ ਸੀ ਤਾਂ ਮੈਨੂੰ ਲੱਗਦਾ ਸੀ ਸ਼ਾਇਦ ਮੈਂ ਕੁਝ ਲਿਖ ਸਕਦਾ ਵਧੀਆ। ਮੈਨੂੰ ਇਹ ਲੱਗਦਾ ਵੀ ਸੁਪਨੇ ਲੈਣੇ ਚਾਹੀਦੇ ਨੇ। ਸਾਰੇ ਕਹਿੰਦੇ ਨੇ ਸੁਪਨੇ ਸੱਚ ਹੁੰਦੇ ਨੇ, ਮੈਨੂੰ ਲੱਗਦਾ ਮੈਂ ਸੁਪਨੇ ਸੱਚ ਹੁੰਦੇ ਦੇਖੇ ਨੇ ਤੇ ਰੱਬ ਬਹੁਤ ਮਿਹਰਬਾਨ ਹੈ। ਆਪਾਂ ਸ਼ੁਕਰਗੁਜ਼ਾਰ ਹਾਂ ਤੇ ਮਹਾਰਾਜ ਦਾ ਸ਼ੁਕਰਾਨਾ ਹਰ ਕਦਮ ਹਰ ਪੈਰ ਕਰਨਾ ਚਾਹੀਦਾ, ਕਿਉਂਕਿ ਤੁਹਾਨੂੰ ਕੁਝ ਨਹੀਂ ਪਤਾ ਲਾਈਫ ਤੁਹਾਨੂੰ ਕੱਲ੍ਹ ਨੂੰ ਕਿੱਥੋਂ ਚੱਕ ਕੇ ਕਿੱਥੇ ਲੈ ਆਵੇ। 2007 ਤੋਂ ਲੈ ਕੇ ਮੈਂ ਹੁਣ ਤੱਕ ਦੀ ਜਰਨੀ ਜਦੋਂ ਦੱਸਾਂ ਤਾਂ ਮੈਨੂੰ ਲੱਗਦਾ ਜਿੰਨੇ ਵੀ ਇੱਥੇ ਆਏ ਹੋਏ ਨੇ ਸਭ ਨੂੰ ਪਤਾ ਹੀ ਆ ਵੀ ਕਿਹੜੇ ਕਿਹੜੇ ਪੜਾਅ ਚੋਂ ਮੈਂ ਲੰਘਿਆ। ਭਾਵੇਂ ਮੈਂ ਸਟੂਡੈਂਟ ਵੀਜ਼ੇ ਤੇ ਆਇਆ ਸੀ, ਉਸ ਤੋਂ ਵੀਜ਼ਾ ਵੀ ਕੈਂਸਲ ਹੋਇਆ, ਫਾਦਰ ਸਾਹਿਬ ਐਕਸਪਾਇਰ ਹੋਏ, ਮੈਂ ਕਿੱਦਾਂ ਪੱਕਾ ਹੋਇਆ, ਕਿੱਥੇ ਕਿੱਥੇ ਮੈਂ ਕੰਮ ਕੀਤਾ, ਲਾਈਫ ਨੇ ਕਿੱਦਾਂ ਟਰੀਟ ਕੀਤਾ ਤੇ ਮੈਂ ਲਾਈਫ ਨੂੰ ਕਿੱਦਾਂ ਟਰੀਟ ਕੀਤਾ, ਪਰ finally I'm here today. ਤਾਂ ਲਾਸਟ 'ਚ ਗੱਲ ਕਹੂੰਗਾ ਵੀ ਕਲਾਕਾਰ ਬੰਦਾ, ਕਲਾਕਾਰੀ ਵੀ ਦਿਖਾਵਾਂਗਾ, ਸੰਧੂਆਂ ਦਾ ਮੁੰਡਾ ਸਦਾ ਜਿੱਤ ਕੇ ਹੀ ਆਵਾਂਗਾ, ਆਹ ਹਾਰ ਮੈਨੂੰ ਮਨਜ਼ੂਰ ਨਹੀਂ। ਤੇ ਫਾਈਨਲੀ ਦੁਬਾਰਾ ਫੇਰ ਜ਼ਿਆਦਾ ਸਮਾਂ ਨਾ ਲੈਂਦੇ ਮੈਂ ਦੁਬਾਰਾ ਇਹੀ ਕਹਾਂਗਾ ਵੀ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਇੱਥੇ ਆਏ, ਤੇ ਹਰਕਿਰਤ ਭਾਜੀ ਦਾ, ਦੀਦੀ ਹੁਣਾਂ ਦਾ, ਹਰਕਿਰਤ ਭਾਜੀ ਦੀ ਫੈਮਿਲੀ ਦਾ, ਸਾਰਿਆਂ ਦਾ, ਤੇ ਜਿੰਨੇ ਵੀ ਸੱਜਣ ਮਿੱਤਰ ਇੱਥੇ ਆਏ ਨੇ, ਵਰੁਣ ਭਾਜੀ, ਮਨਿੰਦਰ ਭਾਜੀ, ਤੇ ਮੈਂ ਸਭ ਦਾ ਨਾਮ ਵੀ ਮੈਨੂੰ ਲੱਗਦਾ ਥੋੜਾ ਪੈਨਿਕ ਹੋ ਗਿਆ ਇਸ ਟਾਈਮ, ਐਂਜ਼ਾਈਟੀ ਜ਼ਿਆਦਾ ਵਧੀ ਹੋਈ ਹੈ। ਹਰ ਕਿਸੇ ਦਾ thank you ਜਿਨ੍ਹਾਂ ਨੂੰ ਮੈਂ ਕਾਲ ਕੀਤੀ ਤੇ ਦੁਬਾਰਾ ਪਹੁੰਚੇ ਇੱਥੇ, thank you very much. ਤੇ ਮੈਂ ਇੱਕ ਆਪਣੀ ਪੋਇਮ ਜ਼ਰੂਰ ਸੁਣਾ ਕੇ ਜਾਊਂਗਾ ਤੁਹਾਨੂੰ। ਰੌਣਕ ਘਰ ਵਿੱਚ ਹੈ ਨਹੀਂ, ਬਾਪੂ ਨਾਲ ਹੀ ਲੈ ਗਿਆ ਏ। ਰੌਣਕ ਘਰ ਵਿੱਚ ਹੈ ਨਹੀਂ, ਬਾਪੂ ਨਾਲ ਹੀ ਲੈ ਗਿਆ ਏ। ਉਮਰਾਂ ਦੇ ਵਿਛੋੜੇ ਪਾ ਕੇ ਖੌਰੇ ਕਿੱਥੇ ਬਹਿ ਗਿਆ ਏ।
ਇਹ ਕਮੀ ਤੇਰੀ ਸਦਾ ਬਾਪੂ ਹੁਣ ਕਦੇ ਨਾ ਪੂਰੀ ਹੋਣੀ ਏ। ਸੁਪਨਿਆਂ ਵਾਲੇ ਮਹਿਲ ਦਾ ਹਰ ਸੁਪਨਾ ਢਹਿ ਗਿਆ ਏ। ਰੌਣਕ ਘਰ ਵਿੱਚ ਹੈ ਨਹੀਂ, ਬਾਪੂ ਨਾਲ ਹੀ ਲੈ ਗਿਆ ਏ। ਧੰਨਵਾਦ ਜੀ।
ਜਿਹਨੂੰ ਲੋਕੀ ਕਹਿਣ ਪੰਜਾਬੀ, ਇਹਦੇ ਵਿੱਚ ਹੀ ਜਗ ਦਾ ਨਾਨਕ ਜਪਜੀ ਸਾਹਿਬ ਉਚਾਰੇ। ਕਲਗੀਆਂ ਵਾਲਾ ਖੜਾ ਕੇਸਗੜ੍ਹ ਇਹਦੇ ਵਿੱਚ ਲਲਕਾਰੇ। ਇਸ ਦੇਸ ਤੋਂ ਚੌਂ ਲਾਲਾਂ ਦੀ ਜਿਸ ਨੇ ਜਿੰਦੜੀ ਘੋਲੀ, ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆ ਦੀ ਬੋਲੀ। ਇਹਦੇ ਇੱਕ ਇੱਕ ਅੱਖਰ ਅੰਦਰ ਕਿਸੇ ਨੇ ਮਿਸ਼ਰੀ ਘੋਲੀ, ਜਿਹਨੂੰ ਲੋਕੀ ਕਹਿਣ ਪੰਜਾਬੀ। ਲਾਲ ਤੋਂ ਮੋਤੀ ਵਾਰੇ, ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ ਬਾਹਰ ਖੜਾ। ਇਹਦੇ ਵਿੱਚ ਹੀ ਮਾਂ ਕਿਸੇ ਦੀ ਲਾਲ ਤੋਂ ਮੋਤੀ ਵਾਰੇ, ਇਹਦੇ ਵਿੱਚ ਹੀ ਹੀਰ ਸਲੇਟੀ ਚਾਕ ਨੂੰ ਵਾਜਾਂ ਮਾਰੇ। ਇਹਦੇ ਵਿੱਚ ਹੀ ਵਾਰਸ ਸ਼ਾਹ ਨੇ ਪ੍ਰੇਮ ਕਹਾਣੀ ਖੋਲ੍ਹੀ, ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆ ਦੀ ਬੋਲੀ। ਉਹ ਇਹਦੇ ਵਿੱਚ ਹੀ ਭੈਣ ਪਈ ਵੀਰੇ ਦੀ ਘੋੜੀ ਗਾਵੇ, ਲਟਕੇਂਦੇ ਵਾਲ, ਸੋਨੇ ਦੀਆਂ ਲੜੀਆਂ, ਛਿੰਦਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਇਹਦੇ ਵਿੱਚ ਹੀ ਭੈਣ ਪਈ ਵੀਰੇ ਦੀ ਘੋੜੀ ਗਾਵੇ, ਇਹਦੇ ਹੀ ਕੋਈ ਗਾ ਗਾ ਟੱਪੇ ਆਪਣੀ ਮਾਂਗ ਸਜਾਵੇ। ਇਹਦੇ ਗਾ ਸੁਹਾਗ ਕਿਸੇ ਨੇ ਧੀ ਦੀ ਤੋਰੀ ਡੋਲੀ, ਉਹ ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆ ਦੀ ਬੋਲੀ। ਯਮਲੇ ਜੱਟ ਰੁਮਾਣੇ ਦੇ ਤੇ ਮੁੜ ਮੁੜ ਇਹਨੂੰ ਗਾਵੇ, ਉਹ ਤਖਤਾਂ ਵਾਲੀ ਦੇ ਸਿਰ ਉੱਤੋਂ ਮੋਤੀ ਪਿਆ ਲਟਾਵੇ। ਇਹਦੀ ਸਾਰ ਕਿਸੇ ਨਹੀਂ ਜਾਣੀ।
Hi, my name is Liana. I'm a model and a law student at UTS, and I love to support local businesses in the area that really help people around. So if you need any help with your house, please call PLU Renovations and Handyman and call Mr. Manu for the best service possible.
Hi, I'm Tia. I'm the founder of an organization called Empowered BWB. It's a community organization that promotes businesses, among other things. And I would like to say that if any of you are building a house, if you like to construct a custom house, please approach Mr. Jatinder Singh from
JB Prime Homes.
I would highly recommend him. Thank you.